हम अब गुण पर एक गुण नाखी अमृत छाट भिख खाई माया मोह परम पुल सुत दारा से प्रीत लग एक उत्तम पंथ सुनो गुरु संगत त मिलंत जम त्रास मटाई एक अरदास पाठ कीरत की, की। गोर राम दास राखू सरनाईक अरदास पाट कीरत की, की। गोर राम दास ਰਾਖੂ ਸਰਨ ਸੁਖ ਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਅੇ ਦਰਸ਼ਨ ਪਰਸ ਗੁਰੂ ਕਾ ਜਨਮ ਮਰਨ ਦੁਖ ਜਾਇ ਤੁਹ ਫਤਹ ਖਸਮ ਮੰਦੀ ਨੂਰ ਅਰਸੋਹ ਕੁਰਸੋਹ ਛੱਟੀ ਤੁਧ ਡਿਠ ਸੱਚੇ ਬਾਤਿ ਸ਼ਾ ਮਲ ਜਨਮ ਜਨਮ ਮੰਦੀ ਕੱਟੀਐ ਸਜਣ ਸੱਚਾ ਬਾਤਿ ਸ਼ਾ ਸਿਰ ਸ਼ਾਂਦ ਸਾ ਜਿਸ ਪਾਸ ਬਹਿਟਿਆ ਸੋਹੀਏ ਸਭ ਨਾਂ ਦਾ ਵੇਸਾ ਸਜਣ ਸੱਚਾ ਪਾਤਸ਼ਾਹ ਸਿਰ ਸ਼ਾਂਦ ਸਾ ਪਾਸ ਬਹਟਿਓ ਸੋਹੀਐ ਸਭਨਾ ਦਾਈਸਾ ਸਤਨਾਮ ਸ਼੍ਰੀ ਲੋਕ ਮਨ ਇੱਛਾ ਦਾਨ ਕਰਨ ਸਰਬਤਰ ਆਸਾ ਪੂਰਨ ਹੈ ਖੰਡਨਾਂ ਕਲ ਕਲਿਸਹਿ ਪ੍ਰਭ ਸਿਮਰ ਨਾਨਕ ਨਹਿ ਦੂਰਣ ਮਨ ਇਛਾ দান ਕਰਨ ਰਨਤਰ ਆਸਾ ਪੂਰਨ ਹੈ ਖੰਡਨੰ ਕਲ ਕਲਿਸ ਹੈ ਪ੍ਰਭ ਸਿਮਰ ਖਬ ਰੰਗ ਮਾਨਹਿ ਜਿਸ ਸੰਗ ਤਸਿਉ ਲਾਈਐ ਨੇਹੋ ਸੋ ਸੋਬਿੰਦਨਾ ਵਿਸਰਾ ਜਿੰ ਸੁੰਦਰ ਰਚਿਆ ਦੇਹ ਪੌੜੀ ਜਿਉ ਪ੍ਰਾਨ ਤਨ ਤਨ ਦੀਆ ਦੀਨੇ ਰਸ ਭੋਗ ਸਦੀਏ ਰਚ ਭਲੇ ਸੰਜੋਗ ਸੁਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ ਹਰਿ ਸਿਮਰਤ ਤਨ ਮਨ ਹਰਿਆ ਲਹਜਾਹਿ ਵਿਜੋਗ ਸੇ ਸਭ ਰੋਗ ਹਰਿ ਸਿਮਰਤ ਤਨ ਮਨ ਹਰਿਆ ਲਹਜਾਹੀ ਵਿਜੋ ਨਸੇ ਸਬਰੋਗਾ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ